ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਹਾਜ਼ਰ ਆਪਾਂ ਲੈ ਕੇ ਨਵੀਂ ਵੀਡੀਓ। ਅਸੀਂ ਠੀਕ ਠਾਕ ਹਾਂ, I hope ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਵੀਡੀਓ ਤੇ ਜਾਣ ਤੋਂ ਪਹਿਲਾਂ ਜਿਹੜੇ ਵੀ ਮੇਰੇ ਵੀਰਾਂ ਨੇ, ਭੈਣਾਂ ਨੇ ਆਪਾਂ ਨੂੰ ਨਵੇਂ ਘਰ ਲਈ ਮੁਬਾਰਕਾਂ ਭੇਜੀਆਂ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਆਪਾਂ ਦਿਲੋਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਤੇ ਤੁਹਾਨੂੰ ਪਤਾ ਹੀ ਆ, ਆਪਣੀ ਜਿਹੜੀ ਵੀਡੀਓ ਹੁੰਦੀ ਆ, ਬਲੌਗ ਹੁੰਦੇ ਆ, ਤੇ ਉਹ ਆਪਣੇ ਇਟਲੀ ਦੇ ਵਿੱਚ ਆਪਾਂ ਉਹ ਤੋਂ ਸੰਬੰਧਿਤ ਹੁੰਦੇ ਆ। ਲੈ ਕੇ ਇਟਲੀ ਦੀ ਕੋਈ ਵੀ ਜਾਣਕਾਰੀ ਤੁਸੀਂ ਲੈਣੀ ਹੁੰਦੀ ਆ ਐਮੀਗ੍ਰੇਸ਼ਨ ਬਾਰੇ, ਜਾਂ ਇੱਥੋਂ ਦੇ ਕੋਈ ਕਿੱਟ ਜਮ੍ਹਾਂ ਕਰਾਉਣੀ ਆ, ਕਿਸੇ ਵੀ ਤਰ੍ਹਾਂ ਦੀ ਜਾਣਕਾਰੀ ਪੇਪਰਾਂ ਨੂੰ ਲੈ ਕੇ, ਜਾਂ ਜਿਹੜੇ ਇੰਡੀਆ 'ਚ ਬੈਠੇ ਉਹਨਾਂ ਨੇ ਆਉਣਾ, ਇੱਥੇ ਆਉਣਾ ਚਾਹੁੰਦੇ ਆ, ਤੇ ਉਹਦੇ ਲਈ ਆਪਣੀ ਵੀਡੀਓ ਹੁੰਦੀ ਆ। ਜਿਹੜੇ ਵੀ ਵੀਰ ਭੈਣਾਂ ਦੇ ਕਮੈਂਟ ਹੁੰਦੇ ਆ, ਆਪਾਂ ਉਹਨਾਂ ਦਾ ਰਿਪਲਾਈ ਕਰਦੇ ਆ। ਜੇ ਕਿਹੜਾ ਵੀ ਕੋਈ ਵੀ ਜਾਣਕਾਰੀ ਵਾਲਾ ਕਮੈਂਟ ਹੁੰਦਾ, ਉਹ ਆਪਾਂ ਵੀਡੀਓ ਬਣਾ ਕੇ ਤੁਹਾਡੇ ਸਾਰਿਆਂ ਨਾਲ ਸ਼ੇਅਰ ਕਰਦੇ ਆ, ਤਾਂ ਕਿ ਜਿਹੜੇ ਬਾਕੀ ਵੀਰ ਭੈਣ ਆ ਉਹਨਾਂ ਨੂੰ ਵੀ ਉਹਦੇ ਬਾਰੇ ਨੌਲੇਜ ਹੋ ਜਾਵੇ। ਬਾਕੀ ਆਪਣਾ ਇੱਕ ਚੈਨਲ ਆ ਇਟਾਲੀਅਨ ਵੋਇਸ, ਉਹਦੇ ਨਾਲ ਬਹੁਤ ਵੀਰ ਭੈਣ ਜੁੜੇ ਹੋਏ ਆ, ਤੇ ਉਹਦੇ 'ਤੇ ਆਪਣੇ ਜਿਹੜੀਆਂ ਪੂਰੀ ਡਿਟੇਲ 'ਚ ਵੀਡੀਓ ਆਉਂਦੀਆਂ ਵਾ। ਤੇ ਬਾਕੀ ਆਪਣਾ ਜਿਹੜਾ ਫੇਸਬੁੱਕ ਪੇਜ ਆ ਪੰਜਾਬੀ ਤੜਕਾ, ਤੇ ਉਹਦੇ 'ਤੇ ਵੀ ਆਪਣੀ ਕੋਈ ਆਪਾਂ ਛੋਟੀਆਂ ਮੋਟੀਆਂ ਰੀਲਾਂ ਬਣਾ ਕੇ ਉਹਦੇ 'ਤੇ ਪਾਉਂਦੇ ਹਾਂ, ਉਹ ਵੀ ਇਮੀਗ੍ਰੇਸ਼ਨ ਨੂੰ ਲੈ ਕੇ ਹੁੰਦੀਆਂ ਵਾ, ਇਟਲੀ ਬਾਰੇ ਹੁੰਦੀਆਂ। ਜੇ ਕੋਈ ਕੰਮ ਨਿਕਲਿਆ ਹੁੰਦਾ ਵਾ ਤੇ ਉਹ ਆਪਾਂ ਉਹਦੇ 'ਤੇ ਪਾ ਦਿੰਦੇ ਹਾਂ ਵੀ ਜੇ ਕੋਈ ਵੀਰ ਭੈਣ ਵਿਹਲਾ ਬੈਠਾ ਵਾ ਤੇ ਜੇ ਕਿਸੇ ਨੇ ਕੰਮ 'ਤੇ ਲੱਗਣਾ ਹੁੰਦਾ, ਤੇ ਆਪਾਂ ਉਹ ਨਾਲ ਨੰਬਰ ਦੇ ਦਿੰਦੇ ਹਾਂ ਵੀ ਤੁਸੀਂ ਆਪ ਹੀ ਉੱਥੇ ਪਤਾ ਕਰਕੇ ਤੁਸੀਂ ਕੰਮ 'ਤੇ ਲੱਗ ਜਾਓ। ਤਾਂ ਕਰਕੇ ਵੀ ਜਿਹਨੇ ਵੀ ਆਪਣੇ ਇਹ ਚੈਨਲ ਜਾਂ ਪੇਜ ਆਪਣੇ ਫੋਲੋ ਨਹੀਂ ਕੀਤੇ, ਉਹ ਕਰ ਲੈਣ, ਤੇ ਜਿਹੜੇ ਵੀਰ ਭੈਣਾਂ ਨੇ ਕੀਤਾ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਬਾਕੀ ਆਪਣਾ ਇਹ ਜਿਹੜਾ ਚੈਨਲ ਆ, ਇਹਦੇ 'ਤੇ ਆਪਣੇ ਬਲੌਗ ਵੀ ਆਉਂਦੇ ਆ, ਵੀਡੀਓ ਆਪਾਂ ਪਾਉਂਦੇ ਆ, ਉਹ ਵੀ ਤੁਸੀਂ ਵੇਖਦੇ ਆ ਤੇ ਪਸੰਦ ਕਰਦੇ ਆ, ਉਹਦੇ ਲਈ ਵੀ ਤੁਹਾਡਾ ਬਹੁਤ ਬਹੁਤ ਧੰਨਵਾਦ। ਹਾਂਜੀ, ਆਪਾਂ ਚੱਲਦੇ ਹਾਂ ਜੀ ਅੱਜ ਦੀ ਵੀਡੀਓ 'ਤੇ। ਜਿਹੜੀ ਆਪਾਂ ਵੀਡੀਓ ਦੋ ਚਾਰ ਕਮੈਂਟ ਜਿਹੜੇ ਮੈਂ ਪੜ੍ਹੇ ਤੇ ਉਹ ਸੀਗੇ ਜਾਣਕਾਰੀ ਵਾਲੇ ਵੀਡੀਓ ਕਮੈਂਟ ਸੀਗੇ, ਤੇ ਉਹਦੇ 'ਤੇ ਮੈਂ ਕਿਹਾ ਚਲੋ ਵੀਡੀਓ ਬਣਾਉਂਦੇ ਆਪਾਂ, ਤੇ ਨਾਲੇ ਬਾਕੀ ਜਿਹੜੇ ਵੀਰ ਭੈਣ ਆ ਉਹਨਾਂ ਨੂੰ ਪਤਾ ਲੱਗ ਜੇ। ਸਭ ਤੋਂ ਪਹਿਲਾਂ ਮੇਨ ਕਮੈਂਟ ਆ ਰਿਹਾ ਵਾ, ਕਿਉਂਕਿ ਹੁਣ 2-3 ਦਿਨ ਹੋ ਗਏ ਆਪਾਂ ਵੀਡੀਓ 'ਚ ਪਾਉਂਦੇ ਆ ਵੀ ਲੇਡੀਜ਼ ਲਈ ਹਜੇ ਕੋਟਾ ਹੈਗਾ ਵਾ। ਬਹੁਤ ਭੈਣਾਂ ਦੇ ਜਾਂ ਵੀਰਾਂ ਦੇ ਜਿਨ੍ਹਾਂ ਦੀ ਵਾਈਫ ਆ ਇੰਡੀਆ ਜਾਂ ਕੋਈ ਆਪਣੀ ਭੈਣ ਦਾ ਭਰਾਉਣਾ ਚਾਹੁੰਦਾ, ਉਹਨਾਂ ਦੇ ਬਹੁਤ ਕਮੈਂਟ ਆਉਂਦੇ ਆ ਵੀ ਕਿੰਨਾ ਕੋਟਾ, ਵੀ ਅਸੀਂ ਆਪਣੀ ਭੈਣ ਦਾ ਜਾਂ ਅਸੀਂ ਵਾਈਫ ਦਾ ਭਰਾਉਣਾ ਚਾਹੁੰਦੇ ਹਾਂ, ਭਰਾ ਸਕਦੇ ਹਾਂ? ਹਾਂਜੀ, ਆਪਾਂ ਤੁਹਾਨੂੰ ਹਰੇਕ ਵੀਡੀਓ 'ਚ ਕਹਿੰਦੇ ਹਾਂ ਵੀ ਤੁਸੀਂ ਭਰਾ ਸਕਦੇ ਆ, ਤੇ ਜਿਹੜੇ ਨਿਕਲਣ ਦੇ 100% ਚਾਂਸ ਆ, ਪੇਪਰ ਵੀ ਨਿਕਲਣਗੇ। ਠੀਕ ਹੈ ਜੀ, ਚੱਲਦੇ ਹਾਂ ਹੁਣ ਆਪਾਂ ਆਪਣੇ ਕਮੈਂਟਾਂ ਵੱਲ। ਦੋ ਚਾਰ ਕਮੈਂਟ ਸੀਗੇ ਜਾਣਕਾਰੀ ਵਾਲੇ ਤੇ ਹਾਂਜੀ, ਸਭ ਤੋਂ ਪਹਿਲਾ ਕਮੈਂਟ ਸੀਗਾ ਜੀ, ਮੈਮ ਅਪੁਆਇੰਟਮੈਂਟ ਤੋਂ ਬਾਅਦ ਵੀਜ਼ਾ 'ਚ ਇੰਨਾ ਟਾਈਮ ਕਿਉਂ ਲੱਗ ਰਿਹਾ? ਹਾਂਜੀ, ਵੀਜ਼ੇ ਦਾ ਜਿਹੜਾ ਟਾਈਮ ਹੁੰਦਾ, ਜਦੋਂ ਆਪਣੀ ਕਿੱਟ ਜਮ੍ਹਾਂ ਕਰਵਾ ਦਿੰਦੇ ਆ, ਉਹ 30 ਦਿਨਾਂ ਦਾ ਹੁੰਦਾ, ਉਹਦੇ ਵਿੱਚ ਵਿੱਚ ਆਪਣਾ ਵੀਜ਼ਾ ਲੱਗ ਕੇ ਆ ਜਾਂਦਾ। ਜੇ ਤੁਹਾਡਾ ਹਜੇ ਵੀਜ਼ਾ ਲੱਗ ਕੇ ਨਹੀਂ ਆਇਆ, ਕਿੰਨਾ ਟਾਈਮ ਹੋ ਗਿਆ, ਜਾਂ ਕੋਈ ਉਹ ਪੇਪਰਾਂ ਦੀ ਕੋਈ ਵਾਧ ਘੱਟ ਹੋਊਗੀ, ਜਾਂ ਤੁਹਾਥੋਂ ਮੰਗੇ ਹੋਣੇ ਜਾਂ ਮੰਗ ਲੈਣਗੇ, ਉਹਦੀ ਵਜ੍ਹਾ ਕਰਕੇ ਤੁਹਾਡਾ ਵੀਜ਼ਾ ਜਿਹੜਾ ਲੇਟ ਹੋ ਰਿਹਾ ਵਾ। ਤੇ ਜੇ ਤੁਸੀਂ ਮਤਲਬ ਡਾਕੂਮੈਂਟ ਦੇ ਦੋਗੇ ਜਾਂ ਫਿਰ ਜਦੋਂ ਮੰਗੇ, ਅਤੇ ਜੇ ਹਜੇ ਨਹੀਂ ਮੰਗੇ ਫਿਰ ਤੁਹਾਡਾ ਵੀਜ਼ਾ ਜਿਹੜਾ, ਜੇ ਡਾਕੂਮੈਂਟ ਹਜੇ ਨਹੀਂ ਮੰਗੇ ਤਾਂ ਵੀਜ਼ਾ ਜਿਹੜਾ ਤੁਹਾਡਾ ਲੱਗ ਕੇ ਆ ਜਾਊਗਾ, ਅਤੇ ਜੇ ਕੋਈ ਉਹਨਾਂ ਨੂੰ ਵੱਧ ਘੱਟ ਲੱਗਦੀ ਤਾਂ ਉਹਨਾਂ ਨੇ ਮੰਗ ਲੈਣੇ ਸੀ। ਹਾਂਜੀ, ਅਗਲਾ ਕਮੈਂਟ ਸੀ ਆਪਣਾ ਵੀਰ ਦਾ। ਹਾਂਜੀ ਜੀ, ਮੇਰੇ ਪੇਪਰ ਨਿਕਲੇ ਨਹੀਂ ਸਾਲ ਵਾਲੇ, ਏਜੰਟ ਨੇ ਹਜੇ ਨੂਲਾ ਉਸਤਾ ਚੱਕਿਆ ਨਹੀਂ ਗਾ, ਨਿਕਲੇ ਆ। ਠੀਕ ਹੈ ਜੀ, ਪਰ ਅਪੁਆਇੰਟਮੈਂਟ ਨਵੰਬਰ ਦੀ ਆ ਸ਼ਾਇਦ ਮਿਲ ਰਹੀ ਆ। ਅਗਰ ਨੂਲਾ ਉਸਤਾ ਐਕਸਪਾਇਰ ਹੋ ਗਿਆ ਫਿਰ ਕਿੱਦਾਂ ਹੋਊਗੀ? ਏਜੰਟ ਕਹਿੰਦਾ ਕਿ ਮੈਂ ਆਪ ਹੀ ਅਪੁਆਇੰਟਮੈਂਟ ਕਰਵਾਵਾਂਗਾ। ਹਾਂਜੀ, ਜੇ ਤੁਸੀਂ ਏਜੰਟ ਕਹਿੰਦਾ ਵੀ ਮੈਂ ਅਪੁਆਇੰਟਮੈਂਟ ਆਪ ਚੁੱਕ ਲੂੰਗਾ ਅਤੇ ਤੁਹਾਡਾ ਨੂਲਾ ਉਸਤਾ ਨਿਕਲ ਗਿਆ, ਕੋਈ ਨਹੀਂ। ਜੇ ਉਹ ਨੂਲਾ ਉਸਤਾ ਤੁਸੀਂ ਅਪੁਆਇੰਟਮੈਂਟ ਪਹਿਲਾਂ ਦੀ ਚੁੱਕ ਲਈ ਅਤੇ ਉਹਦੀ ਜਿਹੜੀ ਡੇਟ ਆ ਉਹ ਲੰਘ ਵੀ ਗਈ ਨੂਲੇ ਉਸਦੀ, ਕੋਈ ਚੱਕਰ ਨਹੀਂ, ਤੁਹਾਡਾ ਵੀਜ਼ਾ ਜਿਹੜਾ ਹਰ ਹਾਲਤ 'ਚ ਮਿਲ ਜੂਗਾ। ਕਿਉਂਕਿ ਪਹਿਲਾਂ ਤੁਹਾਡੇ ਇਹਦੇ ਵਿੱਚ ਇਹ ਹੁੰਦਾ ਵੀ ਜਦੋਂ ਆਪਣਾ ਟਾਈਮ ਹੈਗਾ ਨੂਲੇ ਉਸਤੇ ਦਾ ਲੰਘਣ ਤੋਂ ਪਹਿਲਾਂ, ਉਦੋਂ ਪਹਿਲਾਂ ਪਹਿਲਾਂ ਆਪਾਂ ਨੂੰ ਅਪੁਆਇੰਟਮੈਂਟ ਚੁੱਕਣੀ ਚਾਹੀਦੀ ਹੈ। ਉਦੋਂ ਬਾਅਦ 2 ਮਹੀਨੇ, 3 ਮਹੀਨੇ ਜਦੋਂ ਵੀ ਆਪਾਂ ਨੂੰ ਮਿਲਦੀ ਆ ਵੀਜ਼ਾ, ਉਹਦੇ ਨੂਲੇ ਉਸਤੇ ਦਾ ਟਾਈਮ ਲੰਘਣ ਤੋਂ ਬਾਅਦ ਵੀ ਮਿਲਦੀ ਆ, ਉਹਦੇ ਵਿੱਚ ਕੋਈ ਚੱਕਰ ਨਹੀਂ ਅਤੇ ਉਹਦੇ ਵਿੱਚ ਤੁਸੀਂ ਟੈਨਸ਼ਨ ਨਾ ਲਓ। ਜੇ ਉਹ ਤੋਂ ਬਾਅਦ ਵੀ ਮਿਲੀ, ਨੂਲਾ ਉਸਦਾ ਟਾਈਮ ਨਿਕਲਣ ਤੋਂ ਬਾਅਦ ਤੁਹਾਡਾ ਜਿਹੜਾ ਵੀਜ਼ਾ ਉਹ ਲੱਗ ਜੂਗਾ। ਸਿਸਟਰ, ਮੈਂ ਇੱਕ ਸਾਲ ਵਾਲੇ ਪੇਪਰ ਫਿਲ ਕਰਾਏ ਸੀ ਇਟਲੀ ਤੋਂ, ਕਿਸੇ ਏਜੰਟ ਨੇ ਮੇਰੇ ਕੋਟੇ ਵਿੱਚ ਨਾਮ ਵੀ ਆ ਗਿਆ ਸੀ। ਏਜੰਟ ਕਹਿੰਦਾ ਪੇਪਰ ਨਹੀਂ ਨਿਕਲੇ ਕਿਸੇ ਰੀਜਨ ਕਰਕੇ। ਉਹਨਾਂ ਕਿਹਾ ਕਿ ਦੁਬਾਰਾ ਇਸੇ ਮਹੀਨੇ 'ਚ ਦੁਬਾਰਾ ਮੈਂ ਫਿਲ ਹੋ ਜਾਣਗੇ ਇੱਕ ਸਾਲ ਵਾਲੇ ਪੇਪਰ ਅਤੇ ਕਲੈਕ ਵੀ ਇਸੇ ਮਹੀਨੇ ਵਿੱਚ ਹੋ ਜਾਣਗੇ। ਸਿਸਟਰ, ਦੱਸਿਓ ਕਿ ਸਾਲ ਵਾਲੇ ਪੇਪਰ ਵਿੱਚ ਕੋਟੇ 'ਚ ਨਾਮ ਆ ਗਿਆ ਤਾਂ ਉਹਨਾਂ ਦੇ ਪੇਪਰ ਦੁਬਾਰਾ ਅਭੀ ਇਸੇ ਮਹੀਨੇ ਵਿੱਚ ਫਿਲ ਹੋ ਜਾਣਗੇ ਜਾਂ ਫਿਰ ਏਜੰਟ ਝੂਠ ਬੋਲਦਾ? ਪਲੀਜ਼ ਦੱਸਿਓ ਸਿਸਟਰ। ਹਾਂਜੀ, ਜੇ ਉਹ ਕਹਿੰਦਾ ਵਾ ਇਸੇ ਮਹੀਨੇ ਵਿੱਚ ਫਿਲ ਹੋ ਜਾਣਗੇ ਵੀ ਮਤਲਬ ਪੇਪਰ ਤੁਹਾਡੀ ਦੂਰੀ ਵਾਰ, ਉਹ ਤਾਂ ਸਰਾਸਰ ਝੂਠ ਆ। ਕੋਈ ਵੀ ਸਾਲ ਵਾਲੇ ਪੇਪਰ ਆਹ ਮਹੀਨਾ ਕੀ ਅਗਲੇ ਮਹੀਨੇ 'ਚ, ਕਿਸੇ ਵੀ ਮਹੀਨੇ ਵਿੱਚ ਹਜੇ ਫਿਲ ਨਹੀਂ ਹੋਣਗੇ, ਜਿੰਨਾ ਚਿਕਰ ਇਹ ਮਤਲਬ ਪੇਪਰ ਕਲੈਕ ਦੀ ਆਪਾਂ ਨੂੰ ਡੇਟ ਨਹੀਂ ਦਿੰਦੇ ਗੇ, ਉਹ ਅੱਗੇ ਜਾ ਕੇ ਮਿਲੂਗੀ। ਅਤੇ ਇਹਦੇ ਵਿੱਚ ਹਜੇ ਤੱਕ ਤਾਂ ਉਹਨਾਂ ਨੇ ਵੀ ਗਜ਼ੇਤੇ ਵਿੱਚ ਆਇਆ ਵੀ ਨਹੀਂ ਵੀ ਕਦੋਂ ਪੇਪਰ ਜਿਹੜੇ ਨਵੇਂ ਫਿਲ ਹੋਣੇ ਆ, ਕਦੋਂ ਕਲੈਕ ਹੋਣੇ ਆ। ਇਹ ਸਰਾਸਰ ਏਜੰਟ ਦਾ ਝੂਠ ਆ। ਜੇ ਤੁਹਾਡੇ ਪੇਪਰ ਕੋਟੇ ਦੇ ਵਿੱਚ ਆ ਗਏ ਆ, ਤੁਹਾਡਾ ਜਿਹੜਾ ਮਤਲਬ ਆ ਗਿਆ, ਕਿਸੇ ਉਹ ਡਾਕੂਮੈਂਟ ਦੀ ਘਾਟ ਕਰਕੇ ਤੁਹਾਡੇ ਪੇਪਰ ਹਜੇ ਨਹੀਂ ਨਿਕਲੇ। ਹੋ ਸਕਦਾ ਵੀ ਉਹ ਇਸੇ ਵਜ੍ਹਾ ਕਰਕੇ ਕਹਿ ਰਿਹਾ ਹੋਵੇ ਵੀ ਤੁਹਾਨੂੰ ਅਸੀਂ ਵੀ ਜਿਹੜੇ ਪੇਪਰ ਆ ਪੂਰੇ ਕਰਕੇ ਦੇ ਦਾਂਗੇ। ਜਦੋਂ ਪੇਪਰ ਆਪਾਂ ਪੂਰੇ ਕਰਕੇ ਦੇ ਦਿੰਦੇ ਹਾਂ, ਕੋਟੇ ਵਿੱਚ ਨਾਮ ਆ ਜਾਂਦਾ, ਉਦੋਂ 10 ਦਿਨਾਂ ਬਾਅਦ ਆਪਣਾ ਨੂਲਾ ਉਸਤਾ ਆ ਜਾਂਦਾ। ਜੇ ਉਹ ਇਸ ਬੇਸ 'ਤੇ ਕਹਿ ਰਿਹਾ, ਫਿਰ ਤਾਂ ਹੋ ਸਕਦਾ ਵੀ ਉਹ ਦੇ ਦੂਗਾ 10 ਦਿਨਾਂ ਦੇ ਵਿੱਚ ਵਿੱਚ, ਉਸ ਤੋਂ ਬਾਅਦ ਤੁਹਾਡਾ ਜਿਹੜਾ nulla osta ਨਿਕਲ ਜੂਗਾ। ਜੇ ਉਹਦਾ ਕਹਿਣ ਦਾ ਇਹ ਮਤਲਬ ਹੋਇਆ ਵੀ ਇਸੇ ਮਹੀਨੇ ਦੇ ਵਿੱਚ ਹੀ ਤੁਹਾਡਾ nulla osta ਆ ਜੂਗਾ, ਫਿਰ ਤਾਂ ਉਹ ਇਸ ਬੇਸ 'ਤੇ ਕਹਿ ਰਿਹਾ ਹੋਊਗਾ ਵੀ ਡਾਕੂਮੈਂਟ ਤਿਆਰ ਹੋ ਰਹੇ ਨੇ, ਤਿਆਰ ਕਰਕੇ ਵੀ ਉਹਨੇ ਦੇ ਤੇ ਤਾਂ ਆ ਜੂਗਾ। ਜੇ ਉਹ ਕਹਿ ਰਿਹਾ ਵੀ ਉਹਦੇ ਕੋਲ ਜਾਂ ਡਾਕੂਮੈਂਟ ਹੈ ਨਹੀਂ ਜਾਂ ਉਹ ਕੋਟੇ ਵਿੱਚ ਵੀ ਆਉਣ ਦਾ ਤੁਹਾਨੂੰ ਝੂਠ ਬੋਲ ਰਿਹਾ ਵਾ। ਜੇ ਕੋਟੇ ਵਿੱਚ ਆ ਗਿਆ ਨਾਮ, ਫਿਰ ਤਾਂ ਆਪਾਂ ਡਾਕੂਮੈਂਟ ਦੀ ਜਿਹੜੀ ਵਾਧ ਘਾਟ ਆ, ਜੇ ਪੇਪਰ ਨਹੀਂ ਨਿਕਲੇ ਤੇ ਉਹ ਦੇ ਕੇ ਆਪਾਂ ਆਪਣਾ nulla osta ਚੁੱਕ ਸਕਦੇ ਹਾਂ। ਜਾਂ ਤਾਂ ਉਹਦਾ ਕੋਟੇ ਵਿੱਚ ਨਾਮ ਆ ਗਿਆ ਜਾਂ ਉਹਦੇ ਕੋਲ ਪੇਪਰ ਹੀ ਨਹੀਂ ਪੂਰੇ ਜਿਹੜੇ ਉਹਨਾਂ ਨੇ ਮੰਗੇ ਆ, ਉਹਦੇ ਕਰਕੇ ਕਹਿ ਰਿਹਾ ਹੋਣਾ ਵੀ ਚਲੋ ਤੁਹਾਨੂੰ ਲਾਰੇ ਲਾਈ ਜਾਊਂਗਾ, ਜਦੋਂ ਅਗਾਂਹ ਅੱਗੇ ਜਾ ਕੇ ਕਲਿੱਕ ਹੋ ਗਈ, ਕਲਿੱਕ ਕਰਕੇ ਤੇ ਉਦੋਂ ਬਾਅਦ ਕਹਿ ਦਾਂਗੇ ਵੀ ਚਲੋ ਤੁਹਾਡੇ ਪੇਪਰ ਕਲਿੱਕ ਹੋ ਗਏ, ਜਾਂ ਹੁਣ ਕਹਿ ਤਾ ਵੀ ਹਾਂ ਇਸੇ ਮਹੀਨੇ 'ਚ ਕਰਵਾ ਤੇ ਹਜੇ ਨਿਕਲਣਗੇ। ਇੱਦਾਂ ਦਾ ਕੋਈ ਵੀ ਨਹੀਂ। ਪੇਪਰ ਹਜੇ ਇਸ ਮਹੀਨੇ, ਅਗਾਂਹ ਵਾਲੇ ਮਹੀਨੇ ਹਜੇ ਕੋਈ ਵੀ ਸਾਲ ਵਾਲੇ 9 ਮਹੀਨੇ ਵਾਲੇ ਪੇਪਰ ਆ ਜਿਹੜੇ ਉਹ ਨਹੀਂ ਭਰੇ ਜਾਣਗੇ। ਆਪਾਂ ਹਰੇਕ ਵੀਡੀਓ 'ਚ ਦੱਸਦੇ ਹਾਂ ਤੇ ਇਹ ਜਿਹੜੇ ਏਜੰਟਾਂ ਦੀਆਂ ਗੱਲਾਂ ਤੋਂ ਤੁਸੀਂ ਬਚੋ। ਤੇ ਬਾਕੀ ਜੇ ਕੋਟੇ 'ਚ ਨਾਮ ਆ ਗਿਆ, ਉਹਨੂੰ ਕਹੋ ਵੀ ਕੋਈ ਪੇਪਰ ਦੀ ਜਿਹੜੀ ਵਾਧ ਘਾਟ ਆ ਜੇ ਮੰਗਿਆ ਵਾ ਤੇ ਉਹ ਪੇਪਰ ਤਿਆਰ ਕਰਕੇ ਦੇਵੇ ਤਾਂ ਕਿ ਤੁਹਾਡਾ ਜਿਹੜਾ nulla osta ਮਿਲ ਜੂਗਾ। ਹਾਂਜੀ ਦੀਦੀ, ਮੈਂ ਇਹ ਦੱਸਿਓ ਕਿ ਮੈਂ ਯੂਰਪ ਦੀ ਕਿਸੇ ਦੂਸਰੀ ਕੰਟਰੀ ਵਿੱਚ ਹਾਂ, ਮੈਂ 9 ਮਹੀਨਿਆਂ ਵਾਲਾ ਪੇਪਰ ਭਰ ਸਕਦਾ? ਜ਼ਰੂਰ ਦੱਸਿਓ। ਹਾਂਜੀ, ਤੁਸੀਂ ਜਿੱਥੇ ਵੀ ਮਰਜ਼ੀ ਆ, ਯੂਰਪ ਦੀ ਕਿਸੇ ਵੀ ਕੰਟਰੀ 'ਚ ਆ, ਦੁਬਈ 'ਚ ਆ, ਹੋਰ ਕਿਤੇ ਵੀ ਆ, ਤੁਸੀਂ ਜਿਹੜੇ ਪੇਪਰ ਆ ਆਪਦੇ ਉੱਥੋਂ ਭਰਵਾ ਸਕਦੇ ਆ। 9 ਮਹੀਨੇ ਵਾਲੇ, ਡੋਮੈਸਟਿਕ, ਸਾਲ ਵਾਲੇ, ਕੋਈ ਵੀ ਪੇਪਰ ਤੁਸੀਂ ਭਰਾ ਸਕਦੇ ਆ। ਪਰ ਇਹਦੇ ਵਿੱਚ ਇਹ ਸ਼ਰਤ ਹੁੰਦੀ ਆ ਵੀ ਜਦੋਂ ਤੁਹਾਡੇ ਪੇਪਰ ਆ ਜਿਹੜੇ ਉਹ ਨਿਕਲਿਆ, ਤੁਹਾਡਾ nulla osta ਨਿਕਲਿਆ, ਤੁਹਾਨੂੰ ਅਪੁਆਇੰਟਮੈਂਟ ਮਿਲ ਗਈ, ਤੁਹਾਨੂੰ ਇੰਡੀਆ ਜਾਣਾ ਪਊਗਾ। ਉੱਥੋਂ ਇੰਡੀਆ ਤੋਂ ਵੀਜ਼ਾ ਲਾ ਕੇ ਤੁਹਾਡਾ ਫਿਰ ਤੁਸੀਂ ਵਾਪਸ ਇੱਥੇ ਇਟਲੀ ਵੀਜ਼ਾ ਲਵਾ ਕੇ ਆ ਸਕਦੇ ਆ। ਇੱਦਾਂ ਨਹੀਂ ਵੀ ਤੁਸੀਂ ਇੱਥੇ ਪੇਪਰ ਭਰਾ ਤੇ ਆ ਤੇ ਇੱਥੇ ਤੁਹਾਡਾ nulla osta ਨਿਕਲਿਆ, ਇੱਥੇ ਹੀ ਤੁਹਾਨੂੰ ਵੀ ਮਤਲਬ ਪੇਪਰ ਮਿਲ ਗਏ ਤੇ ਵੀ ਇਸ ਤਰ੍ਹਾਂ ਵੀ ਨਹੀਂ ਹੋਣਾ ਤੇ ਤੁਹਾਨੂੰ ਵਾਪਸ ਜਿਹੜਾ ਇੰਡੀਆ ਜਾਣਾ ਪਊਗਾ। ਹਾਂਜੀ ਦੀਦੀ, ਮੈਂ ਇੱਕ ਲੇਡੀਜ਼ ਹਾਂ, ਪਾਕਿਸਤਾਨ ਤੋਂ ਹਾਂ। ਮੈਂ ਡੋਮੈਸਟਿਕ ਪੇਪਰ ਭਰੇ ਸੀਗੇ 9:02 ਤੇ ਇਹਦੇ ਵਿੱਚ ਮੇਰਾ ਸਟੇਟਸ ਸ਼ੋਅ ਹੋ ਰਿਹਾ ਵਾ ਸਟੈਪ ਪਰ ਹਾਂ ਇਸਤੋਰੀਆ ਸ਼ੋਅ ਹੋ ਰਿਹਾ ਵਾ, ਇਹਦਾ ਕੀ ਮਤਲਬ ਆ? ਹਾਂਜੀ, ਇਹਦਾ ਮਤਲਬ ਇਹ ਹੁੰਦਾ ਵਾ ਵੀ ਜਿਹੜਾ ਤੁਹਾਡਾ ਕੋਟੇ ਦੇ ਵਿੱਚ ਨਾਮ ਆ ਚੁੱਕਿਆ ਵਾ। ਵੈਸੇ ਵੀ ਆਪਾਂ ਤੁਹਾਨੂੰ ਇੱਥੇ ਦੱਸ ਦਿੰਦੇ ਹਾਂ ਵੀ ਜੇ ਤੁਸੀਂ ਇੱਕ ਲੇਡੀਜ਼ ਆ, ਤੁਹਾਡਾ ਕੋਟੇ ਵਿੱਚ ਨਾਮ ਆ ਗਿਆ, ਤੁਹਾਡੇ 100% ਪੇਪਰ ਨਿਕਲਣਗੇ। ਤੇ ਉਹਦੇ ਲਈ ਵੀ ਜਿਹੜੇ ਵੀ ਉਹਨਾਂ ਨੇ ਡਾਕੂਮੈਂਟ ਮੰਗੇ ਆ, ਜਿਵੇਂ ਆਪਾਂ ਪਿੱਛੇ ਦੱਸ ਕੇ ਹਟੇ ਹਾਂ ਵੀ ਆਪਣੇ ਕੋਲੇ ਵੀ ਇੱਦਾਂ ਦਾ ਇੱਕ ਕੇਸ ਸੀਗਾ, ਕਿਸੇ ਭੈਣ ਦੇ ਪੇਪਰ ਭਰਾਏ ਸੀਗੇ ਤੇ ਇੱਥੋਂ ਲੇਚੇ ਜ਼ਿਲ੍ਹੇ 'ਚੋਂ, ਤੇ ਉਹ ਕੋਟੇ ਦੇ ਵਿੱਚ ਨਾਮ ਆ ਗਿਆ ਸੀ ਤੇ ਪਰ ਉਹ ਕੋਈ ਪੇਪਰ ਘੱਟ ਸੀਗਾ ਤੇ ਉਹ ਉਹਨਾਂ ਨੇ ਮੰਗੇ ਤੇ 10 ਦਿਨਾਂ ਦੇ ਵਿੱਚ ਵਿੱਚ ਤਿਆਰ ਕਰਕੇ ਦੇ ਤੇ ਸੀਗੇ ਤੇ ਬਸ ਫਿਰ 8-9 ਦਿਨਾਂ ਬਾਅਦ ਉਹਦਾ ਵੀਜ਼ਾ ਜਿਹੜਾ nulla osta ਜਿਹੜਾ ਉਹ ਆ ਗਿਆ ਸੀਗਾ। ਤੇ ਇਸੇ ਤਰ੍ਹਾਂ ਵੀ ਜੇ ਤੁਹਾਡਾ ਕੋਟੇ 'ਚ ਨਾਮ ਆ ਗਿਆ, ਜੇ ਕੋਈ ਉਹਨਾਂ ਨੇ ਇਹਦੇ ਵਿੱਚ ਇਹ ਸ਼ੋਅ ਹੋ ਰਿਹਾ ਵਾ ਵੀ ਤੁਹਾਡਾ ਕੋਟੇ ਵਿੱਚ ਨਾਮ ਆ ਗਿਆ, ਹੁਣ ਜਿਹਨੇ ਵੀ ਤੁਹਾਡੇ ਪੇਪਰ ਭਰਾਏ ਆ ਹੈ ਨਾ, ਉਹਨੂੰ ਫਿਰ ਉਹ ਮੈਸੇਜ ਆਊਗਾ ਕੋਈ ਵਾਧ ਘੱਟ ਹੋਈ ਤਾਂ।
ਪੇਪਰਾਂ ਦੀ, ਫਿਰ ਉਹ ਮੰਗਣਗੇ। ਜੇ ਉਹਨਾਂ ਨੇ ਪੂਰੇ ਕਰਕੇ ਦੇ ਤੇ ਤੁਹਾਡਾ ਜਿਹੜਾ nulla osta ਨਿਕਲ ਆਊਗਾ। ਤੁਹਾਡਾ ਕੋਟੇ ਵਿੱਚ ਨਾਮ ਆ ਗਿਆ ਅਤੇ ਜਿਹੜੇ ਡੋਮੈਸਟਿਕ ਪੇਪਰ ਆ, ਕੋਈ ਵੀ ਟਾਈਮ ਹੋਵੇ, ਤੁਸੀਂ ਇੱਕ ਲੇਡੀ 'ਚੋਂ, ਲੇਡੀ ਲਈ ਕੋਟਾ ਪਿਆ ਵਾ, ਤੁਹਾਡੇ ਜਿਹੜੇ ਪੇਪਰ ਆ ਉਹ 100% ਨਿਕਲ ਆਉਣਗੇ। ਤੁਸੀਂ ਟੈਨਸ਼ਨ ਨਾ ਲਓ। ਜਿਹਨੇ ਵੀ ਤੁਹਾਡੇ ਮਤਲਬ ਪੇਪਰ ਭਰਾਏ ਆ ਅਤੇ ਉਹਨਾਂ ਨੂੰ ਪਤਾ ਲੱਗ ਹੀ ਜਾਣਾ ਜੇ ਕੋਈ ਡਾਕੂਮੈਂਟ ਉਹਨਾਂ ਨੇ ਮੰਗਿਆ ਹੋਇਆ। ਅਤੇ ਜੇ ਹਜੇ ਤੁਹਾਡਾ ਕੋਟੇ ਵਿੱਚ ਨਾਮ ਆ ਗਿਆ, ਉੱਥੋਂ ਪੇਪਰ ਨਿਕਲ ਰਹੇ ਆ ਅਤੇ ਤੁਹਾਡਾ ਪੇਪਰ ਆ ਜਿਹੜੇ nulla osta ਉਹ ਨਿਕਲ ਆਉਣਾ। ਹਾਂਜੀ, ਬਾਕੀ ਬਹੁਤ ਵੀਰਾਂ ਦੇ ਜਿਨ੍ਹਾਂ ਦੇ ਹਜੇ ਪੇਪਰ ਨਹੀਂ ਨਿਕਲੇਗੇ, ਆਇਆ ਸੀ ਤੇ ਕੋਈ ਕੰਮ ਦੇ ਨਹੀਂ ਰਿਹਾ, ਕੁਝ ਸਮਝ ਨਹੀਂ। ਹਾਂਜੀ, ਇੱਕ ਵੀਰ ਦਾ ਕਮੈਂਟ, ਚਲੋ ਆਪਾਂ ਫੇਰ ਪੜ੍ਹਦੇ ਹਾਂ। ਆਪਾਂ ਗੱਲ ਕਰਦੇ ਸੀਗੇ ਵੀ ਬਹੁਤ ਵੀਰਾਂ ਦੇ, ਭੈਣਾਂ ਦੇ ਬਹੁਤ ਕਮੈਂਟ ਜ਼ਿਆਦਾ ਵੀਰਾਂ ਦੇ ਆ ਰਹੇ ਆ, ਜਿਨ੍ਹਾਂ ਨੇ 9 ਮਹੀਨੇ ਵਾਲੇ, ਸਾਲ ਵਾਲੇ ਪੇਪਰ ਭਰਾਏ ਸੀਗੇ ਤੇ ਵੀ ਹਜੇ ਸਾਡੇ ਪੇਪਰ ਨਿਕਲੇ ਨਹੀਂ, ਆਪਦੇ ਜ਼ਿਲ੍ਹੇ ਦੱਸਦੇ ਆ ਵੀ ਇਸ ਜ਼ਿਲ੍ਹੇ ਤੋਂ ਅਸੀਂ ਪੇਪਰ ਭਰਾਏ ਸੀਗੇ। ਤੇ ਆਪਾਂ ਪਿਛਲੀ ਵੀਡੀਓ 'ਚ ਵੀ ਦੱਸਿਆ ਸੀ ਵੀ ਤੁਸੀਂ ਵੇਟ ਕਰ ਲਓ, ਕੋਟੇ ਦੀ ਇਹਨਾਂ ਨੇ ਵੰਡ ਫੇਰ ਕੀਤੀ ਆ, ਤੁਹਾਡੇ ਪੇਪਰ ਨਿਕਲ ਸਕਦੇ ਆ, ਥੋੜ੍ਹੀ ਜਿਹੀ ਵੇਟ ਕਰ ਲਓ। ਸਾਲ ਵਾਲੇ ਵੀਰਾਂ ਨੂੰ ਤਾਂ ਆਪਾਂ ਹਰ ਵਾਰੀ ਇੱਦਾਂ ਹੀ ਕਹਿੰਦੇ ਹੁੰਦੇ ਆ ਵੀ ਸਾਲ ਵਾਲੇ ਪੇਪਰਾਂ ਨੂੰ ਟਾਈਮ ਲੱਗ ਜਾਂਦਾ ਵਾ, ਤੁਸੀਂ ਵੇਟ ਕਰ ਲਓ, ਤੁਹਾਡੇ ਸਾਲ ਵਾਲੇ ਪੇਪਰ ਆ ਜਿਹੜੇ ਨਿਕਲ ਆਉਣਗੇ। ਹਾਂਜੀ, ਹੈਲੋ ਦੀਦੀ, ਮੈਂ ਇਟਲੀ ਤੋਂ 1 ਅਪ੍ਰੈਲ ਨੂੰ ਆਇਆ ਸੀ ਐਂਟਰੀ ਦੀ ਗੱਲ ਕਰਕੇ, ਹੁਣ ਕਿਆ ਕਰੂੰ, ਜਹਾਂ ਨਾ ਕੋਈ ਕੰਮ ਦੇ ਰਹਾ ਹੈ ਤੇ ਨਾ ਕੋਈ ਸਮਝ ਆ ਰਿਹਾ। ਹਾਂਜੀ ਵੀਰ ਦਾ ਕਮੈਂਟ ਆਪਾਂ ਤੁਹਾਨੂੰ ਪਹਿਲਾਂ ਵੀ ਦੱਸ ਰਹੇ ਹੁੰਦੇ ਹਾਂ, ਹਰੇਕ ਵੀਡੀਓ 'ਚ ਦੱਸਦੇ ਹੁੰਦੇ ਹਾਂ ਵੀ ਜੇ ਤੁਸੀਂ ਆਉਣਾ ਹੀ ਆ, ਹੈ ਨਾ, ਜੇ ਤਾਂ ਤੁਸੀਂ ਹੋਰ ਕਿਤੇ ਜਾਣਾ, ਆਸੇ-ਪਾਸੇ ਜਾਣਾ ਤਾਂ ਐਂਟਰੀ ਦੀ ਗੱਲ ਕਰਕੇ ਆਇਆ ਕਰੋ। ਜੇ ਤੁਸੀਂ ਇੱਥੇ ਇਟਲੀ ਦੇ ਵਿੱਚ ਰਹਿਣਾ, ਇਟਲੀ ਦੇ ਵਿੱਚ ਤੁਸੀਂ ਐਂਟਰੀ ਦੀ ਗੱਲ ਕਰਕੇ ਨਾ ਆਇਆ ਕਰੋ। ਤੁਸੀਂ 9 ਮਹੀਨੇ ਵਾਲਾ ਪੇਪਰ ਜਾਂ ਵੱਧ ਤੋਂ ਵੱਧ ਤਾਂ ਆਪਾਂ ਤੁਹਾਨੂੰ ਇਹੀ ਕਹਿੰਦੇ ਹੁੰਦੇ, ਤੁਸੀਂ ਸਾਲ ਵਾਲੇ ਪੇਪਰ ਆ ਜਿਹੜੇ ਉਹਦੇ 'ਤੇ ਆਇਆ ਕਰੋ। ਚਲੋ ਬਾਕੀ ਵੀਰ ਜਿਹੜੇ 9 ਮਹੀਨੇ ਵਾਲੇ ਪੇਪਰਾਂ ਨੂੰ ਤਾਂ ਪਹਿਲ ਦੇ ਦਿੰਦੇ ਆ ਕਿਉਂਕਿ ਉਹ ਜਲਦੀ ਨਿਕਲ ਆਉਂਦੇ ਆ ਅਤੇ ਇੱਕ ਵੀ ਉਹਦੇ ਨਿਕਲਣ ਦੇ ਜਿਹੜੇ ਚਾਂਸ ਆ ਉਹ ਜ਼ਿਆਦਾ ਹੁੰਦੇ ਆ, ਅਤੇ ਤਾਂ ਵੀਰ ਜਿਹੜੇ ਜ਼ਿਆਦਾ 9 ਮਹੀਨੇ ਵਾਲੇ ਭਰਾਉਂਦੇ ਆ, ਉਹ ਵੀ ਚਲੋ ਠੀਕ ਆ, ਪੇਪਰ ਇੱਧਰ ਆ ਕੇ ਉਹ ਚੇਂਜ ਹੋ ਜਾਂਦੇ ਆ ਪੇਪਰ। ਜੇ ਹੁਣ ਤੁਸੀਂ ਐਂਟਰੀ ਦੀ ਜਿਹੜੀ ਗੱਲ ਕਰਕੇ ਆਏ, ਐਂਟਰੀ ਦੇ ਮਤਲਬ ਤੁਸੀਂ ਇੱਧਰ ਆ ਗਏ, ਕੱਚੇ ਹੋ ਗਏ। ਇੱਥੇ ਕੱਚੇ ਬੰਦਿਆਂ ਨੂੰ ਕੋਈ ਵੀ ਨਹੀਂ ਪੁੱਛਦਾ, ਕਿਉਂਕਿ ਹੁਣ ਕਾਫੀ ਪਹਿਲਾਂ ਚਲੋ ਕੱਚਿਆਂ ਨੂੰ ਕੰਮ ਮਿਲ ਜਾਂਦਾ ਸੀ, ਐਂਟਰੀ 'ਤੇ ਆਉਂਦੇ ਸੀ, ਕੰਮ ਕੁਮ ਕਰੀ ਜਾਂਦੇ ਸੀ, ਹੌਲੀ ਹੌਲੀ ਪੇਪਰ ਬਣਾ ਲੈਂਦੇ ਸੀ। ਹੁਣ ਪਿੱਛੇ ਜੇ ਤੁਹਾਨੂੰ ਪਤਾ ਹੀ 1-2 ਸਾਲਾਂ 'ਚ ਕਾਫੀ ਗੱਲਾਂ ਹੋ ਚੁੱਕੀਆਂ, ਜਿਹਦੇ ਕਰਕੇ ਇੱਥੋਂ ਦੇ ਲੋਕ ਮਾਲਕ ਵੀ ਬਹੁਤ ਡਰਦੇ ਆ ਕੱਚੇ ਬੰਦਿਆਂ ਨੂੰ ਕੰਮ 'ਤੇ ਰੱਖਣ ਨੂੰ। ਹੁਣ ਜੇ ਕੋਈ ਗੱਲਬਾਤ ਹੋ ਜਾਂਦੀ ਹੈ, ਹੈ ਨਾ, ਫਿਰ ਮਾਲਕਾਂ 'ਤੇ ਵੀ ਆ ਜਾਂਦੀ ਹੈ ਸਾਰੀ ਗੱਲ ਵੀ ਤੁਸੀਂ ਕੱਚੇ ਬੰਦਿਆਂ ਨੂੰ ਕੰਮ 'ਤੇ ਰੱਖਿਆ, ਜਾਂ ਕੋਈ ਛਾਪਾ ਪੈ ਜਾਂਦਾ ਵਾ ਅਤੇ ਫਿਰ ਉਹ ਫੜੇ ਜਾਂਦੇ ਆ, ਅਤੇ ਉਹਦੀ ਵਜ੍ਹਾ ਕਰਕੇ ਉਹਨਾਂ ਨੂੰ ਜਿਹੜਾ ਜੁਰਮਾਨਾ ਬਹੁਤ ਹੁੰਦਾ। ਇਸੇ ਕਰਕੇ ਉਹ ਵੀ ਡਰਦੇ ਆ ਵੀ ਕੱਚੇ ਬੰਦਿਆਂ ਨੂੰ ਅਸੀਂ ਕੰਮ 'ਤੇ ਨਹੀਂ ਰੱਖਣਾ ਗਾ। ਬਾਕੀ ਆਸੇ ਪਾਸੇ ਚੱਲੀ ਵੀ ਜਾਂਦਾ। ਆਪਣੀ ਤੁਹਾਨੂੰ ਹੁਣ ਇਹੀ ਸਲਾਹ ਵਾ, ਜੇ ਤੁਸੀਂ ਇੱਥੇ ਆ ਗਏ, ਜੇ ਤੁਹਾਡਾ ਕੋਈ ਆਸੇ ਪਾਸੇ ਹੈਗਾ ਵਾ ਹੋਰ ਕਿਸੇ ਕੰਟਰੀ 'ਚ, ਜਿਵੇਂ ਹੋ ਗਿਆ ਕਿ ਫਰਾਂਸ, ਜਰਮਨ ਜਾਂ ਸਪੇਨ ਵਗੈਰਾ, ਉੱਥੇ ਚੱਲੀ ਵੀ ਜਾਂਦਾ। ਇਟਲੀ ਨਾਲੋਂ ਉਹਨਾਂ ਦੇਸ਼ਾਂ ਦੇ ਵਿੱਚ ਹਜੇ ਸਖਤਾਈ ਘੱਟ ਆ, ਉੱਥੇ ਕੱਚੇ ਬੰਦੇ ਕੰਮ ਕਰੀ ਜਾਂਦੇ ਆ। ਤੁਸੀਂ ਹਜੇ ਤੁਹਾਡਾ ਵੀਜ਼ਾ ਹੈਗਾ ਵਾਲੇ ਆ, ਉਹ ਇੱਕ ਚੀਜ਼ ਹੀ ਹੁੰਦੀ ਆ।
ਵੀ ਪੇਪਰ ਉਹੀ ਭਰੇ ਜਾਂਦੇ ਆ ਜਿਹੜੇ ਸੀਜ਼ਨਲ ਹੁੰਦੇ ਆ। ਅਤੇ ਆਪਾਂ ਕਹਿ ਦਿੰਦੇ ਵੀ ਐਂਟਰੀ ਦੀ, ਅਸੀਂ ਤੁਹਾਡੇ ਨਾਲ ਐਂਟਰੀ ਦੀ ਗੱਲ, ਬਸ ਉਹਨਾਂ ਨੂੰ ਐਂ ਹੁੰਦਾ ਵੀ ਆਇਆਂ ਤੋਂ ਕਿੱਟ ਜਮ੍ਹਾਂ ਨਾ ਕਰਾਉਣੀ ਪਵੇ, ਹੈ ਨਾ। ਕਿੱਟ ਜਦੋਂ ਵੀ ਨਾ ਜਮ੍ਹਾਂ ਕਰਾਉਂਦੇ, ਮਾਲਕ ਆਪਦੀ ਟੈਨਸ਼ਨ ਨਹੀਂ ਲੈਂਦੇ, ਜਾਂ ਜਿਹੜੇ ਏਜੰਟ ਵਿੱਚ ਭਰਾਉਂਦੇ ਆ ਉਹ ਆਪਦੀ ਟੈਨਸ਼ਨ ਨਹੀਂ ਲੈਂਦੇ ਗੇ। ਅਤੇ ਉਹਦੇ ਕਰਕੇ ਵੀ ਤੁਹਾਡੀ ਬਸ ਐਂਟਰੀ ਕਰਵਾ ਕੇ ਅਤੇ ਉਹ ਆਪਦਾ ਪਾਸੇ ਚਲੇ ਜਾਂਦੇ। ਤੁਹਾਨੂੰ ਵੀ ਐਂ ਹੁੰਦਾ ਵੀ ਐਂਟਰੀ ਕਰ ਲਈ, ਇਟਲੀ ਜਾ ਅਸੀਂ ਪਹੁੰਚ ਜਾਈਏ ਕੇਰਾਂ ਉੱਥੇ ਜਾ ਕੇ ਵੀ ਤਾਂ ਸਾਰਾ। ਪਹਿਲਾਂ ਤਾਂ ਇੱਦਾਂ ਹੀ ਗੱਲਾਂ ਹੁੰਦੀਆਂ ਸੀ ਵੀ ਕੇਰਾਂ ਬਾਹਰ ਪਹੁੰਚ ਜਾਈਏ ਕਿਸੇ ਵੀ ਕੰਟਰੀ 'ਚ, ਬਾਕੀ ਆਪੇ ਹੌਲੀ ਹੌਲੀ ਸੈੱਟ ਹੋ ਜਾਂਗੇ। ਪਰ ਹੁਣ ਇਹ ਵੀਰ ਜੀ ਗੱਲਾਂ ਨਹੀਂ ਰਹੀਆਂ ਗੀਆਂ, ਠੀਕ ਆ। ਸੈੱਟ ਹੋਣ ਲਈ ਇੱਥੇ ਆਪਾਂ ਨੂੰ ਡਾਕੂਮੈਂਟਾਂ ਦੀ ਲੋੜ ਹੁੰਦੀ ਆ, ਭਲੇ ਉਹ 9 ਮਹੀਨੇ ਵਾਲੇ ਆਪਣੇ ਪੇਪਰਾਂ 'ਤੇ ਆਈਏ ਅਤੇ ਭਲੇ ਸਾਲ ਵਾਲਿਆਂ 'ਤੇ। ਉਹ ਜਦੋਂ ਤੁਸੀਂ ਆਏ ਤਾਂ ਤੁਹਾਡੇ ਉਹਨੇ ਭਰਾਏ ਤਾਂ ਸੀਜ਼ਨਲ ਪੇਪਰ ਹੀ ਹੋਣਗੇ, ਅਤੇ ਜੇ ਉਸੇ ਟਾਈਮ ਹੀ ਤੁਸੀਂ ਆਸੇ ਪਾਸੇ ਨਿਕਲ ਜਾਂਦੇ ਠੀਕ ਸੀਗਾ। ਅਤੇ ਵੀ ਹੁਣ ਵੀ ਜਿੰਨਾ ਵੀ ਟਾਈਮ ਦਾ ਤੁਹਾਡਾ ਵੀਜ਼ਾ ਲੱਗਿਆ ਹੋਣਾ ਵਾ, ਅਤੇ ਹੁਣ ਜੇ ਤਾਂ ਤੁਹਾਡਾ ਹੈਗਾ ਵਾ ਤਾਂ ਤੁਸੀਂ ਆਸੇ ਪਾਸੇ ਜਾ ਕਿਸੇ ਵੀ ਕੰਟਰੀ 'ਚ ਜਾ ਸਕਦੇ ਆ, ਅਤੇ ਜੇ ਨਹੀਂ ਤਾਂ ਫਿਰ ਤੁਸੀਂ ਫਿਲਹਾਲ ਤਾਂ ਤੁਹਾਨੂੰ ਆਪਾਂ ਇਹੀ ਸਲਾਹ ਦਿੰਦੇ ਹਾਂ ਵੀ ਹੁਣ ਬੀਚ 'ਤੇ, ਮਾਰਿਆਂ 'ਤੇ ਅਤੇ ਸਮੁੰਦਰ 'ਤੇ ਵੀ ਕੰਮ ਹੈਗੇ ਆ 4-5 ਮਹੀਨਿਆਂ ਲਈ, ਕੋਈ ਵੀ ਤੁਹਾਨੂੰ ਉੱਥੇ ਨੇੜੇ ਲੱਗਦਾ ਵਾ। ਉੱਥੇ ਉਹ ਜ਼ਿਆਦਾ ਵੀ ਰੈਸਟੋਰੈਂਟ ਵਾਲੇ ਆ ਵੀ ਚਲਾਈ ਜਾਂਦੀ ਆ। ਅਤੇ ਵੀ ਆਪਾਂ ਵੀ ਦੋ ਵੀਰ ਕੱਚੇ ਜਿਨ੍ਹਾਂ ਦੇ ਕੋਲ ਹਜੇ ਪੇਪਰ ਨਹੀਂ ਸੀਗੇ ਆਏ, ਤਾਂ ਵੈਸੇ ਪੇਪਰਾਂ 'ਚ ਹਜੇ ਨਹੀਂ ਬਣੇਗੇ, ਅਤੇ ਉਹਨਾਂ ਨੂੰ ਲਵਾਇਆ, ਕਿਉਂਕਿ ਉੱਥੇ ਵੀ ਉਹ 5-6 ਮਹੀਨਿਆਂ ਦਾ ਅਕਤੂਬਰ ਤੱਕ ਹੀ ਕੰਮ ਹੁੰਦਾ। ਉੱਥੇ ਪੇਪਰਾਂ ਨੂੰ ਉਹ ਨਹੀਂ ਪੁੱਛਦੇ ਗੇ, ਨਹੀਂ ਜ਼ਿਆਦਾ ਮੰਗਦੇ। ਕਈ ਪੁੱਛਦੇ ਵੀ ਆ, ਪਰ ਨਹੀਂ ਜ਼ਿਆਦਾ ਨਹੀਂ ਪੁੱਛਦੇ ਗੇ। ਵੀ ਉੱਥੇ ਜੇ ਤੁਹਾਨੂੰ ਕੰਮ ਮਿਲਦਾ ਵਾ, ਤੁਸੀਂ ਆਪਦਾ ਕੰਮ ਕਰੋ ਅਤੇ ਅੱਗੇ ਤੁਸੀਂ ਅਗਾਂਹ ਆਪਦੇ ਪੇਪਰ ਬਣਾਉਣ ਦੀ ਸੋਚੋ, ਕਿਉਂਕਿ ਕੱਚੇ ਬੰਦੇ ਨੂੰ ਇੱਥੇ ਕੰਮ ਨਹੀਂ ਮਿਲਦਾ, ਕੁਛ ਵੀ ਨਹੀਂ ਮਿਲਦਾ ਗਾ, ਅਤੇ ਕੱਚੇ ਬੰਦੇ ਦਾ ਇੱਥੇ ਬਹੁਤ ਬੁਰਾ ਹਾਲ ਹੁੰਦਾ ਵਾ। ਅਤੇ ਬਾਕੀ ਜੇ ਤੁਸੀਂ ਹੁਣ ਤੋਂ ਅਜੀਲ ਵੀ ਹੁਣ ਆਪਣੇ ਇੱਧਰ ਬੰਦ ਕਰਤੀ ਆ, ਅਤੇ ਵੀ ਉਹਦੇ ਲਈ ਵੀ ਕਾਫੀ ਕੁਛ ਹੋ ਰਿਹਾ ਵਾ। ਉਹਦੇ ਲਈ ਮੇਰਾ ਧਿਆਨ ਨਹੀਂ ਗਿਆ, ਮੈਨੂੰ ਉਹਦੇ ਬਾਰੇ ਪੂਰੀ ਹਜੇ ਜਾਣਕਾਰੀ ਨਹੀਂ, ਸਿਰਫ ਮੈਂ ਇੰਨਾ ਹੀ ਸੁਣਿਆ ਵਾ ਵੀ ਆਪਣੀ ਅਤੇ ਖਣੀ ਬੰਗਲਾਦੇਸ਼ ਦੋ ਦੇਸ਼ਾਂ ਦੀ ਅਜੀਲ ਆ ਜਿਹੜੀ ਉਹ ਬੰਦ ਕਰਤੀ ਆ, ਅਤੇ ਇਹ ਇੱਦਾਂ ਹੀ ਸੁਣਿਆ ਵਾ। ਅਤੇ ਬਾਕੀ ਤੁਸੀਂ ਜਿਵੇਂ ਦੇ ਹਿਸਾਬ ਨਾਲ ਤੁਹਾਡੇ ਪੇਪਰ ਬਣਦੇ ਆ ਜਾਂ ਤੁਸੀਂ ਆਸੇ ਪਾਸੇ ਕਿਸੇ ਕੰਟਰੀ 'ਚ ਜਾ ਸਕਦੇ ਆ, ਅਤੇ ਤੁਸੀਂ ਜਾ ਸਕਦੇ ਆ। ਠੀਕ ਆ ਜੀ, ਇਹ ਸੀ ਅੱਜ ਦੀ ਆਪਣੀ ਵੀਡੀਓ। ਕਮੈਂਟ ਤਾਂ ਹੋਰ ਵੀ ਕਾਫੀ, ਆਪਣੀ ਵੀਡੀਓ ਜ਼ਿਆਦਾ ਲੰਬੀ ਹੋ ਜਾਂਦੀ ਆ। ਅਤੇ ਮਿਲਾਂਗੇ ਆਪਾਂ ਅਗਲੀ ਵੀਡੀਓ 'ਚ ਲੈ ਕੇ ਕੋਈ ਹੋਰ ਜਾਣਕਾਰੀ ਵਾਲੀ ਵੀਡੀਓ। ਅਤੇ ਬਾਕੀ ਜੇ ਆਪਣੀ ਤੁਹਾਨੂੰ ਵੀਡੀਓ ਜਾਂ ਬਲੌਗ ਵਧੀਆ ਲੱਗਦੀਆਂ ਹੁੰਦੀਆਂ ਤੇ ਤੁਸੀਂ ਲਾਈਕ ਅਤੇ ਕਮੈਂਟ ਜ਼ਰੂਰ ਕਰ ਦਿਆ ਕਰੋ। ਠੀਕ ਆ ਜੀ, ਬਾਏ ਬਾਏ।